ਜਾਅਲੀ ਪਿੰਡ ਕਾਗਜ਼ਾਂ ਦੇ ਉੱਪਰ ਦਿਖਾ ਕੇ ਤਰਤਾਲੀ ਲੱਖ ਤੱਕ ਦੀਆਂ ਗ੍ਰਾਂਟਾਂ ਦਾ ਜਿਹੜਾ ਉਹ ਗਬਨ ਕੀਤਾ ਗਿਆ। ਨਿਊ ਗੱਟੀ ਰੱਜੋਕੇ ਪਿੰਡ ਆ ਜਿਹੜਾ ਕਾਗਜ਼ਾਂ ਦੇ ਉੱਪਰ ਦਿਖਾਇਆ ਗਿਆ, ਪਰ ਅਸਲ ਪਿੰਡ ਆ ਜਿਹੜਾ ਉਹ ਧਰਤੀ ਦੇ ਕਿਸੇ ਕੋਨੇ ਦੇ ਵਿੱਚ ਵੀ Punjab ਦੇ ਵਿੱਚ ਮੌਜੂਦ ਹੀ ਨਹੀਂ ਹੈ। ਤੇ ਤੁਸੀਂ ਇੱਥੋਂ ਲੋਕਾਂ ਦੇ ਨਾਲ ਆ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੋਕਾਂ ਨੇ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ ਔਰ ਲੋਕਾਂ ਨੇ ਸਾਨੂੰ ਦੱਸਿਆ ਕਿ ਨਿਊ ਗੱਟੀ ਰੱਜੋਕੇ ਪਿੰਡ ਆ ਜਿਹੜਾ ਉਹ ਇੱਥੇ ਮੌਜੂਦ ਹੀ ਨਹੀਂ ਹੈ। ਪੰਜ ਪ੍ਰੋਜੈਕਟ ਆ ਜਿਹੜੇ ਉਹ ਪਿੰਡ ਦੇ ਵਿੱਚ ਲਾਏ ਗਏ ਆ, ਨਾ ਤਾਂ ਉਹ ਪ੍ਰੋਜੈਕਟ ਆ ਜਿਹੜੇ ਕਿਤੇ ਨਜ਼ਰ ਆ ਰਹੇ ਆ ਔਰ ਨਾ ਹੀ ਨਿਊ ਗੱਟੀ ਰੱਜੋਕੇ ਪਿੰਡ ਕਿਤੇ ਨਜ਼ਰ ਆ ਰਿਹਾ। ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। Punjab ਦੇ ਵਿੱਚ ਇੱਕ ਨਵਾਂ ਮਾਮਲਾ ਸਾਹਮਣੇ ਆਇਆ, ਜਾਅਲੀ ਪਿੰਡ ਕਾਗਜ਼ਾਂ ਦੇ ਉੱਪਰ ਦਿਖਾ ਕੇ ਤਰਤਾਲੀ ਲੱਖ ਤੱਕ ਦੀਆਂ ਗ੍ਰਾਂਟਾਂ ਦਾ ਜਿਹੜਾ ਉਹ ਗਬਨ ਕੀਤਾ ਗਿਆ। ਜਿਹੜਾ ਫਿਰੋ- ਜ਼ਿਲ੍ਹਾ firozpur ਦਾ ਨਿਊ ਗੱਟੀ ਰੱਜੋਕੇ ਪਿੰਡ ਆ ਜਿਹੜਾ ਕਾਗਜ਼ਾਂ ਦੇ ਉੱਪਰ ਦਿਖਾਇਆ ਗਿਆ, ਪਰ ਅਸਲ ਪਿੰਡ ਆ ਜਿਹੜਾ ਉਹ ਧਰਤੀ ਦੇ ਕਿਸੇ ਕੋਨੇ ਦੇ ਵਿੱਚ ਵੀ Punjab ਦੇ ਵਿੱਚ ਮੌਜੂਦ ਹੀ ਨਹੀਂ ਆ। ਇਸ ਗੱਲ ਦਾ ਖੁਲਾਸਾ ਆਰਟੀਆਈ ਕਾਰਕੁਨ ਗੁਰਦੇਵ ਸਿੰਘ ਨੇ ਕੀਤਾ। ਉਹਨਾਂ ਦਾ ਕਹਿਣਾ ਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਉੱਚ ਅਧਿਕਾਰੀਆਂ ਦੇ ਨਾਲ ਰਲ ਕੇ ਜਿਹੜਾ ਨਿਊ ਗੱਟੀ ਰੱਜੋਕੇ ਪਿੰਡ ਬਣਾਇਆ ਜਾਂਦਾ ਕਾਗਜ਼ਾਂ ਦੇ ਉੱਪਰ, ਅਸਲ ਦੇ ਵਿੱਚ ਜਿਹੜਾ ਪਿੰਡ ਆ ਉਹ ਧਰਤੀ ਦੇ ਉੱਪਰ ਮੌਜੂਦ ਹੀ ਨਹੀਂ ਆ। ਇਸ ਗੱਲ ਦੇ ਖੁਲਾਸੇ ਹੋਏ ਆ, ਉਹਨਾਂ ਨੇ ਜਾਂਚ ਕੀਤੀ ਇਸ ਗੱਲ ਦੀ ਔਰ ਪ੍ਰਸ਼ਾਸਨ ਨੇ ਇੱਥੋਂ ਤੱਕ ਇਹ ਗੱਲ ਕਹੀ ਆ ਕਿ ਅਸੀਂ ਜਾਂਚ ਕਰ ਰਹੇ ਹਾਂ ਇਸ ਗੱਲ ਦੀ ਵੀ ਹੋਇਆ ਕੀ ਆ। ਔਰ ਪਿੰਡ ਦੇ ਲੋਕਾਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਪਿੰਡ ਦੇ ਲੋਕਾਂ ਨੇ ਜਿਹੜਾ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ। ਨਵਾਂ ਮਾਮਲਾ ਸਾਹਮਣੇ ਆਇਆ ਕਿ ਜਾਅਲੀ ਪਿੰਡ ਨਿਊ ਗੱਟੀ ਰੱਜੋਕੇ ਕਾਗਜ਼ਾਂ ਦੇ ਵਿੱਚ ਦਿਖਾ ਕੇ ਤਰਤਾਲੀ ਲੱਖ ਤੱਕ ਦੀਆਂ ਗ੍ਰਾਂਟਾਂ ਦਾ ਜਿਹੜਾ ਗਬਨ ਕੀਤਾ ਗਿਆ। ਪੰਜ ਪ੍ਰੋਜੈਕਟ ਆ ਜਿਹੜੇ ਉਹ ਪਿੰਡ ਦੇ ਵਿੱਚ ਲਾਏ ਗਏ ਆ, ਨਾ ਤਾਂ ਉਹ ਪ੍ਰੋਜੈਕਟ ਆ ਜਿਹੜੇ ਕਿਤੇ ਨਜ਼ਰ ਆ ਰਹੇ ਆ ਔਰ ਨਾ ਹੀ ਨਿਊ ਗੱਟੀ ਰੱਜੋਕੇ ਪਿੰਡ ਕਿਤੇ ਨਜ਼ਰ ਆ ਰਿਹਾ। ਜ਼ਿਲ੍ਹਾ firozpur ਦਾ ਸਰਹੱਦੀ ਏਰੀਆ ਗੱਟੀ ਰੱਜੋਕੇ ਪਿੰਡ ਆ ਜਿਹੜਾ ਉਹ ਮੌਜੂਦ ਹੈਗਾ। firozpur ਤੋਂ ਲਗਭਗ ਪੰਜ ਤੋਂ ਛੇ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਗੱਟੀ ਰੱਜੋਕੇ ਪਿੰਡ ਪੈ ਜਾਂਦਾ, ਪਰ ਜਿਹੜਾ ਨਿਊ ਗੱਟੀ ਰੱਜੋਕੇ ਪਿੰਡ ਕਾਗਜ਼ਾਂ ਦੇ ਵਿੱਚ ਦਿਖਾਇਆ ਗਿਆ ਉਹ ਪਿੰਡ ਲੋਕਾਂ ਨਾਲ ਅਸੀਂ ਗੱਲਬਾਤ ਕੀਤੀ ਆ ਕੇ ਲੋਕਾਂ ਨੇ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੇ ਸਾਨੂੰ ਦੱਸਿਆ ਕਿ ਨਿਊ ਗੱਟੀ ਰੱਜੋਕੇ ਪਿੰਡ ਆ ਜਿਹੜਾ ਉਹ ਮੌਜੂਦ ਹੀ ਨਹੀਂ ਆ, ਗੱਟੀ ਰੱਜੋਕੇ ਮੌਜੂਦ ਆ, ਬਿਲਕੁਲ ਜ਼ੀਰੋ ਲਾਈਨ ਦੇ ਉੱਪਰ ਜਿਹੜੇ ਪਿੰਡ ਪੈ ਜਾਂਦਾ। ਔਰ ਬੀਤੇ ਦਿਨਾਂ ਦੇ ਵਿੱਚ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਸੀ, ਜਾਅਲੀ ਪਿੰਡ ਕਾਗਜ਼ਾਂ ਦੇ ਵਿੱਚ ਦਿਖਾਇਆ ਜਾਂਦਾ ਨਿਊ ਗੱਟੀ ਰੱਜੋਕੇ ਔਰ ਤਰਤਾਲੀ ਲੱਖ ਤੱਕ ਦੀਆਂ ਗ੍ਰਾਂਟਾਂ ਦਾ ਜਿਹੜਾ ਗਬਨ ਕੀਤਾ ਜਾਂਦਾ। ਔਰ ਇਸ ਗੱਲ ਦਾ ਖੁਲਾਸਾ ਸਾਬਕਾ ਮੈਂਬਰ ਔਰ ਆਰਟੀਆਈ ਕਾਰਕੁਨ ਗੁਰਦੇਵ ਸਿੰਘ ਦੇ ਵੱਲੋਂ ਕੀਤਾ ਜਾਂਦਾ।
ਉਹਨਾਂ ਨੇ ਇੱਥੋਂ ਤੱਕ ਇਹ ਗੱਲ ਕਹੀ ਹੈ ਕਿ ਜਦੋਂ ਮੈਂ ਜਾਂਚ ਦੀ ਮੰਗ ਕੀਤੀ ਤਾਂ ਮੈਨੂੰ ਧਮਕੀਆਂ ਤੱਕ ਦਵਾਈਆਂ ਗਈਆਂ। ਔਰ ਪ੍ਰਸ਼ਾਸਨ ਨੇ ਇਹ ਗੱਲ ਕਹੀ ਆ ਕਿ ਸਾਡੇ ਧਿਆਨ ਦੇ ਵਿੱਚ ਗੱਲ ਹੋਣਾ ਜਾਂ ਸਾਨੂੰ ਅ, ਅਸੀਂ ਇਸ ਗੱਲ ਦੀ ਜਿਹੜੀ ਆ ਉਹ ਜਾਂਚ ਕਰ ਰਹੇ ਆ। ਔਰ ਦੋ ਹਜ਼ਾਰ ਤੇਰਾਂ ਦੇ ਵਿੱਚ ਕਾਗਜ਼ਾਂ ਦੇ ਵਿੱਚ ਜਾਅਲੀ ਪਿੰਡ ਬਣਾਇਆ ਜਾਂਦਾ ਨਿਊ ਗੱਟੀ ਰੱਜੋਕੇ, ਔਰ ਗ੍ਰਾਂਟਾਂ ਦੀ ਤਰਤਾਲੀ ਲੱਖ ਰੁਪਏ ਤੱਕ ਦੀਆਂ ਗ੍ਰਾਂਟਾਂ ਦਾ ਗੱਲ ਕੀਤੀ ਜਾਂਦੀ ਹੈ, ਔਰ ਇੱਕ ਸੌ ਇਕਤਾਲੀ ਕਾਰਡ ਆ ਜਿਹੜੇ ਉਹ ਬਣੇ ਆ, ਉਹ ਕਾ- ਕਾਰਡ ਕਿਹਦੇ ਨਾਂ ਤੇ ਬਣਿਆ ਔਰ ਕਿਹੜੇ ਲੋਕਾਂ ਦੇ ਨਾਂ ਤੇ ਉੱਪਰ ਬਣਿਆ, ਇਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ। ਔਰ ਨਵਾਂ ਮਾਮਲਾ Punjab ਦੇ ਸਰਹੱਦੀ ਏਰੀਏ ਦੇ ਨਾਲ ਸੰਬੰਧਿਤ ਆ। ਨਿਊ ਗੱਟੀ ਰੱਜੋਕੇ ਪਿੰਡ ਦਿਖਾ ਕੇ ਜੋ ਕਾਗਜ਼ਾਂ ਦੇ ਉੱਪਰ ਗ੍ਰਾਂਟਾਂ ਦਾ ਗਬਨ ਕੀਤਾ ਜਾਂਦਾ, ਅਸਲ ਦੇ ਵਿੱਚ ਉਹ ਪਿੰਡ ਆ। ਤੇ ਤੁਸੀਂ ਇੱਥੋਂ ਲੋਕਾਂ ਦੇ ਨਾਲ ਆ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੋਕਾਂ ਨੇ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ ਔਰ ਲੋਕਾਂ ਨੇ ਸਾਨੂੰ ਦੱਸਿਆ ਕਿ ਨਿਊ ਗੱਟੀ ਰੱਜੋਕੇ ਪਿੰਡ ਆ ਜਿਹੜਾ ਉਹ ਇੱਥੇ ਮੌਜੂਦ ਹੀ ਨਹੀਂ ਹੈ, ਔਰ ਗੱਟੀ ਰੱਜੋਕੇ ਪਿੰਡ ਜ਼ਰੂਰ ਇੱਥੇ ਹੈਗਾ। ਇਹ ਗੱਟੀ ਰੱਜੋਕੇ ਆ, ਬਿਲਕੁਲ ਜ਼ੀਰੋ ਲਾਈਨ ਦੇ ਉੱਪਰ ਜਿਹੜਾ ਪਿੰਡ ਗੱਟੀ ਰੱਜੋਕੇ ਪਾ ਜਾਂਦਾ। Punjab ਦਾ ਸਰਹੱਦੀ ਏਰੀਆ ਫਿਰੋਜ਼ਪੁਰ, ਟਿੰਡੇ ਵਾਲਾ, ਗੱਟੀ ਰੱਜੋਕੇ, ਨਿਹਾਲੇ ਵਾਲਾ, ਇਹ ਪਿੰਡ ਜਿਹੜੇ ਜ਼ਰੂਰ ਇੱਥੇ ਪੈਂਦੇ ਆ। ਪਰ ਲੋਕਾਂ ਨੇ ਕਹਿਣਾ ਕਿ ਜਿਹੜਾ ਪਿੰਡ ਅਸੀਂ ਖਬਰ ਦੇਖੀ ਹੈ ਨਿਊ ਗੱਟੀ ਰੱਜੋਕੇ ਪਿੰਡ ਦੇ ਕਾਗਜ਼ਾਂ ਦੇ ਵਿੱਚ ਦਿਖਾਇਆ ਗਿਆ, ਉਹ ਅਸਲ ਦੇ ਵਿੱਚ ਧਰਤੀ ਦੇ ਉੱਪਰ ਮੌਜੂਦ ਹੀ ਨਹੀਂ ਆ। ਨਾ ਤਾਂ Punjab ਦੇ ਕਿਸੇ ਕੋਨੇ ਦੇ ਵਿੱਚ ਮੌਜੂਦ ਆ ਔਰ ਨਾ ਹੀ ਜ਼ਿਲ੍ਹਾ ਫਿਰੋਜ਼ਪੁਰ ਦੇ ਕਿਸੇ ਕੋਨੇ ਦੇ ਵਿੱਚ ਮੌਜੂਦ ਆ। ਔਰ ਪ੍ਰਸ਼ਾਸਨ ਦਾ ਇਹ ਗੱਲ ਕਹਿਣਾ ਕਿ ਇਸ ਮਾਮਲੇ ਅਸੀਂ ਜਾਂਚ ਕਰ ਰਹੇ ਹਾਂ। ਔਰ ਆਰਟੀਆਈ ਕਾਰਕੁਨ ਗੁਰਦੇਵ ਸਿੰਘ ਨੇ ਕੱਲ ਕਹੀ ਸੀ ਕਿ ਮੈਨੂੰ ਪਹਿਲਾਂ ਹੀ ਘਪਲਿਆਂ ਦਾ ਸ਼ੱਕ ਸੀ, ਕਥਿਤ ਤੌਰ ਤੇ ਜੋ ਨਕਲੀ ਪਿੰਡ ਬਣਾਇਆ ਗਿਆ ਕਾਗਜ਼ਾਂ ਦੇ ਵਿੱਚ ਨਿਊ ਗੱਟੀ ਰੱਜੋਕੇ, ਉਹਨੂੰ ਲੈ ਕੇ ਮੇਰੇ ਮਨ ਦੇ ਵਿੱਚ ਪਹਿਲਾਂ ਹੀ ਸ਼ੱਕ ਸੀ ਤੇ ਹੁਣ ਸ਼ੱਕ ਉਹ ਪੂਰਾ ਹੋ ਗਿਆ। ਔਰ ਪ੍ਰਸ਼ਾਸਨ ਨੇ ਇਹ ਗੱਲ ਕਹੀ ਹੈ ਕਿ ਅਸੀਂ ਮਾਮਲੇ ਦੀ ਜਾਂਚ ਕਰ ਰਹੇ ਹਾਂ, ਔਰ ਜਾਂਚ ਤੋਂ ਬਾਅਦ ਹੁੰਦਾ ਕੀ ਹੈ, ਦੋ ਹਜ਼ਾਰ ਤੇਰਾਂ ਦੇ ਵਿੱਚ ਇਹ ਪਿੰਡ ਨਕਲੀ ਪਿੰਡ ਬਣਾਇਆ ਜਾਂਦਾ ਹੈ ਔਰ ਦੋ ਹਜ਼ਾਰ ਪੱਚੀ ਜਿਹੜਾ ਆ ਗਿਆ ਔਰ ਹੁੰਦਾ ਕੀ ਹੈ ਇਹ ਸਾਹਮਣੇ ਦੱਸ ਦੇਣਾ। ਜੁੜ ਜਾਓ Nirpakh Post ਦੇ ਨਾਲ, ਮੈਂ ਸਿਮਰਨਜੀਤ ਸਿੰਘ ਤਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ।